ਅੰਦੋਲਨ ਦੇ ਕਿਸਾਨ ਹੋਰ ਸ਼ਹੀਦ ਹੋਇਆ ਵਾ, ਦਰਸ਼ਨ ਸਿੰਘ ਪੁੱਤਰ ਜਰਨੈਲ ਸਿੰਘ, ਪਿੰਡ ਅਮਰਗੜ੍ਹ, ਜ਼ਿਲ੍ਹਾ ਬਠਿੰਡਾ। ਉਹਨਾਂ ਦੀ ਉਮਰ ਹੈਗੀ ਬਾਹਠ ਸਾਲ ਤੇ ਇਸ ਵੇਲੇ ਉਹਨਾਂ ਦੀ ਬੋਡੀ ਇਸ ਹਸਪਤਾਲ 'ਚ ਹੈ ਤੇ ਹਾਰਟ ਅਟੈਕ ਨਾਲ ਉਹਨਾਂ ਦੀ ਮੌਤ ਹੋਈ ਆ। ਠੀਕ ਆ।
ਇਹਦੇ ਲਈ ਵੀ ਡਿਮਾਂਡ ਕਰਦੇ ਹੋ?
ਹਾਂ, ਇਹਦੇ ਲਈ ਵੀ ਸੇਮ ਟੂ ਸੇਮ ਜਿਵੇਂ ਪਹਿਲੇ ਜਿਹੜੇ ਅੰਦੋਲਨ 'ਚ ਹੋਏ ਸ਼ਹੀਦਾਂ ਪ੍ਰਤੀ ਹੈਗਾ।
ਕਿੰਨਾ ਮੁਆਵਜ਼ਾ ਮੰਗਦੇ? ਪਹਿਲਾਂ ਵਾਲਿਆਂ ਨੂੰ ਸਰ ਦਿੱਤਾ ਹੈਗਾ ਕੋਈ ਸਰਕਾਰ ਨੇ?
ਹਾਂ, ਉਹਨਾਂ ਨੂੰ ਪੰਜ ਲੱਖ ਰੁਪਈਆ ਉਹਨਾਂ ਦੇ ਇੱਕ- ਇੱਕ ਜਿਹਨੂੰ ਨੌਕਰੀ ਦੀ ਗੱਲ ਹੋਈ ਹੋਈ ਹੈ।
ਤਿੰਨਾਂ ਜਣਿਆਂ ਨੂੰ ਦਿੱਤਾ ਜੀ?
ਹਾਂ, ਨਹੀਂ, ਦੋਵਾਂ ਨੂੰ ਪਹਿਲੇ ਨੂੰ ਆ ਤਾਂ ਹੁਣ ਤੀਜਾ ਹੈਗਾ।
ਮਤਲਬ ਅਨਾਉਂਸਮੈਂਟ ਹੈ ਜਾਂ ਦੇਦਾ ਸਰ?
ਨਹੀਂ, ਆ ਇਹ ਕਨਫਰਮ ਕਰਦੇ ਆ ਵੀ ਮਿਲਿਆ ਕਿ ਨਹੀਂ ਮਿਲਿਆ।
ਤੇ ਜਿਹੜਾ ਇਹ- ਜਿਹੜਾ ਜਿਹੜਾ ਐਲਾਨ ਹੋਇਆ ਹੈ,
ਕਮੇਟੀ ਬਣਾਈ ਗਈ ਹੈ ਗੱਲਬਾਤ ਕਰਨ ਦੇ ਲਈ, ਉਹਨੂੰ
ਬਿਲਕੁਲ, ਜਦੋਂ ਸਾਡੇ ਕੋਲ ਪ੍ਰਸਤਾਵ ਆਊਗਾ ਅਸੀਂ ਖੁੱਲੇ ਦਿਲ ਨਾਲ
ਪੰਧੇਰ ਸਾਹਿਬ, ਜਿਹੜਾ ਇੱਕ ਕਰੋੜ ਰੁਪਈਆ ਅਨਾਉਂਸ ਕੀਤਾ ਗਿਆ, ਇਹਦੇ ਬਾਰੇ ਤੁਹਾਡਾ ਕੀ
ਮੈਂ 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 ਹਾਲੇ ਆਗੂਆਂ ਨਾਲ ਗੱਲ ਕਰਕੇ ਤੁਹਾਨੂੰ
ਮਾਨ ਦੇ ਐਸਕੇਐਮ ਨੂੰ ਸੱਦਾ ਵੀ ਦੇ ਸਕਦੇ ਆ ਵੀ ਇਹਦੇ ਇੱਧਰ।
ਹਾਂ, ਇਹ ਮਾੜੀ ਗੱਲ ਹੈ, ਅ, ਹਨ- ਜਿੱਦਾਂ ਪਟਿਆਲੇ ਵਿੱਚ ਤਾਂ, ਅ, ਬ- ਹਰਿਆਣੇ ਵਿੱਚ ਧੱਕਾ ਕੀਤਾ ਜਾ ਰਿਹਾ।
ਨੋਟਿਸ ਦਿੱਤਾ ਗਿਆ ਜਿਹੜਾ ਉਹਦੇ ਚਸਪਾ ਕੀਤਾ ਗਿਆ ਕਿ ਉਹਦੇ ਖਾਤੇ ਵੀ ਜਮ੍ਹਾਂ ਕਰ।
ਬਿਲਕੁਲ, ਇਹ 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 ਜਮਹੂਰੀਅਤ ਦਾ ਘਾਣ ਆ। ਇਸੇ ਕਰਕੇ ਯੂਐਨਓ ਦੀ ਅ, ਸ- ਮ- ਆਪਣਾ ਮ- ਮ- ਪਾਰਲੀਮੈਂਟ ਦੇ ਵਿੱਚ ਜਿਵੇਂ ਮੁੱਦਾ ਉੱਠ ਰਿਹਾ ਹੈ, ਭਾਰਤ ਦੀ ਛਵੀ ਕੇਂਦਰ ਸਰਕਾਰ ਦੀ ਪਾਲਿਸੀ ਕਰਕੇ ਬਦਨਾਮ ਹੋ ਰਹੀ ਹੈ।
ਸਰ, ਐਨਐਸਏ ਜਿਹੜਾ ਲਗਾਇਆ ਗਿਆ ਹੈਗਾ, ਉਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਹੈਗਾ?
ਨਿੰਦਾ ਨਿੰ- ਨਿੰਦਾ ਕਰਦੇ ਆਪਾਂ।
ਕਿੰਨੇ ਬੰਦਿਆਂ ਤੇ ਲਾਇਆ ਜੀ ਆਪਣਾ?
ਦੇਖੋ, ਅਜੇ ਉਹਦੇ ਬਾਰੇ ਕਨਫਰਮੇਸ਼ਨ ਨਹੀਂ ਹੈਗੀ ਕਰਕੇ।
ਇਸ ਨੂੰ ਕੋਰਟ ਦੇ ਵਿੱਚ ਚੈਲੰਜ ਕਰੋਗੇ ਸਰ?
ਐਨਐਸਏ ਦਾ ਨੋਟਿਸ ਦਿੱਤਾ ਗਿਆ ਜਿਹੜਾ ਹਾਲੇ
ਨਹੀਂ, ਦੇਖੋ, ਇਹ ਸਾਰੀ ਪ੍ਰਸਥਿਤੀ ਤੇ ਜਾਇਜ਼ੇ ਲੈ ਰਹੇ ਹਾਂ।
ਜੀ।
ਸਰ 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 ਜਿਹੜਾ ਇੱਕ ਟਵੀਟ ਕਰਿਆ ਭਗਵੰਤ ਮਾਨ ਨੇ, ਕਿਸ ਤਰ੍ਹਾਂ ਦੇਖਦੇ ਹੋ?
ਆਪਾਂ ਅ, ਠੀਕ ਆ, ਜੋ ਉਹਨਾਂ ਰਾਸ਼ੀ ਦਿੱਤੀ ਆ, ਫਿਰ ਵੀ ਗੱਲ ਸਾਰੀ ਤੇ ਵਿਚਾਰਦੇ ਹਾਂ।